ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੁਹਾਡੇ ਹੀ ਸਪੋਰਟ ਸਦਕਾ ਹੀ ਅੱਜ ਚੈਨਲ ਜਿੱਥੇ ਵੀ ਹੈਗਾ, ਤੁਹਾਡੀ ਸਪੋਰਟ ਸਦਕਾ ਹੀ। ਪਹਿਲੇ ਤੇ ਜੀ ਪਰਮਾਤਮਾ ਦੀ ਕਿਰਪਾ ਏ ਹੈ ਨਾ, ਅਤੇ ਦੂਜੇ 'ਤੇ ਤੁਹਾਡਾ ਸਾਰਿਆਂ ਦਾ ਸਾਥ ਆ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਜਿਸ ਰਸਤੇ 'ਤੇ ਤੋਰਨਾ ਹੁੰਦਾ, ਪਰਮਾਤਮਾ ਆਪਾਂ ਨੂੰ ਉਸ ਤਰ੍ਹਾਂ ਦੀ ਬੁੱਧੀ ਦੇ ਦਿੰਦੇ ਹੁੰਦੇ ਨੇ, ਹੈ ਨਾ। ਕਹਿੰਦੇ ਹੁੰਦੇ ਨੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੁਛ ਚੰਗਾ ਹੁੰਦਾ ਏ ਅਤੇ ਕੁਛ ਮਾੜਾ ਹੁੰਦਾ ਏ, ਹੈ ਨਾ। ਉਹ ਇਨਸਾਨ ਖੁਦ ਨਹੀਂ ਕਰ ਸਕਦਾ ਹੈਗਾ, ਕਿਉਂਕਿ ਕੋਈ ਵੀ ਇਨਸਾਨ ਹੈ ਨਾ ਆਪਦੇ ਚੰਗੇ ਦਿਨ ਨਹੀਂ ਲੈ ਕੇ ਆ ਸਕਦਾ, ਕੋਈ ਵੀ ਆਪਦੇ ਮਾੜੇ ਦਿਨ ਨਹੀਂ ਲੈ ਕੇ ਆ ਸਕਦਾ ਹੈਗਾ। ਅਤੇ ਪਰਮਾਤਮਾ ਉੱਦਾਂ ਦੀ ਬੰਦੇ ਦੀ ਮੱਤ ਬਣਾ ਦਿੰਦਾ ਹੁੰਦਾ ਏ ਵੀ ਜਿੱਦਾਂ ਦੇ ਉਹਦੇ ਹਾਲਾਤ ਹੋਣੇ ਨੇ। ਮੈਂ ਇਹੀ ਸਮਝਦੀ ਹਾਂ ਨਾ ਵੀ ਮੈਂ ਅੱਜ ਜਿ ਜੋ ਵੀ ਹੈਗੀ ਹਾਂ ਹੈ ਨਾ, ਵੀ ਪਰਮਾਤਮਾ ਨੇ ਮੈਨੂੰ ਮੇਰੀ ਕੋਈ ਨਾ ਕੋਈ ਹੈ ਨਾ ਇੱਕ ਇੱਕ ਸੋਚ ਲਾ ਲਓ ਜਾਂ ਕੋਈ ਬਹਾਨਾ ਲਾ ਲਓ ਹੈ ਨਾ ਵੀ ਚੈਨਲ 'ਤੇ ਆਉਣ ਦਾ, ਕਿਉਂਕਿ ਫਤਿਹ ਨੂੰ ਇਹ ਹੁੰਦਾ ਸੀਗਾ ਵੀ ਮੈਂ ਬਲੌਗ ਬਣਾਉਣੇ ਨੇ, ਮੈਂ ਬਲੋਗਿੰਗ ਦੀ ਸਟਾਰਟਿੰਗ ਕਰਨੀ ਆ ਨਾ।
ਵੀ।
ਉਹਨੇ ਸਟਾਰਟਿੰਗ ਕੀਤਾ, ਪਰ ਉਹਨੇ ਫਿਰ ਵਿੱਚ ਵਿਚਾਲੇ ਛੱਡਣ ਕੇ ਛੱਡਣ ਕਰਕੇ ਫਿਰ ਚਲੋ ਜੀ ਮੈਂ ਉਹ ਕਰਨ ਲੱਗ ਗਈ। ਪਰ ਮੈਂ ਇਹ ਗੱਲ ਕਹਿੰਦੀ ਹੁੰਦੀ ਹਾਂ ਨਾ ਵੀ ਤੁਹਾਡੇ ਸਾਰਿਆਂ ਦੇ ਤੁਸੀਂ ਇੰਨਾ ਪਿਆਰ ਦਿੱਤਾ, ਇੰਨਾ ਸਾਥ ਦੇ ਰਹੇ ਹੋ ਹੈ ਨਾ, ਪਿਆਰ ਦੇ ਰਹੇ ਹੋ, ਸਾ ਆਪਦੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਬਲੌਗ ਦੇਖਦੇ ਹੋ ਹੈ ਨਾ, ਵੀ ਤਾਂਹੀਓ ਸਾਡੇ ਚੈਨਲ ਦੀ ਗਰੋਥ ਹੋ ਰਹੀ ਹੈ ਹੈ ਨਾ। ਵੀ ਪਰਮਾਤਮਾ ਨੇ ਆਪਾਂ ਨੂੰ ਮਿਲਾਉਣਾ ਸੀਗਾ, ਇਹ ਬਲੌਗ ਇੱਕ ਬਹਾਨਾ ਬਣਿਆ ਉਸ ਚੀਜ਼ ਦਾ ਇਹ ਹੈ ਨਾ। ਬਹੁਤ ਹੋ ਗਈਆਂ ਜੀ ਗੱਲਾਂ, ਹੁਣ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਅੱਜ ਦੀ ਦੀ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਰਾਤ ਬਣਾਈ ਸੀ ਆਪਾਂ ਬੈਂਗਣ ਦੀ ਸਬਜ਼ੀ, ਹੁਣ ਬਣਾ ਲਈ ਸੀ ਆਪਾਂ ਸਵੇਰੇ ਭਿੰਡੀਆਂ ਜਿਹੜੀਆਂ ਕੱਲ੍ਹ ਧੋ ਕੇ ਰੱਖੀਆਂ ਸੀ, ਉਹਨਾਂ ਦੀ ਕਟਿੰਗ ਕਰ ਲਈ ਸੀ, ਕਿਉਂਕਿ ਉਹ ਰਾਤ ਦੇ ਜੋਗੀ ਉਹ ਸੀਗੀ। ਫਿਰ ਉਸ ਤੋਂ ਬਾਅਦ ਆਪਾਂ ਸਵੇਰੇ ਬਣਾ ਲਈ ਸੀ ਭਿੰਡੀਆਂ ਦੀ। ਮੈਂ ਫਿਰ ਮੋਰਨਿੰਗ ਦਾ ਨਾਸ਼ਤਾ ਬਣਾਉਣ ਤੋਂ ਬਾਅਦ ਜੀ ਮੰਮੀ ਅੱਜ ਗਏ ਹੋਏ ਸੀਗੇ ਭੋਗ 'ਤੇ, ਮਰਗਤ ਦਾ ਭੋਗ ਸੀਗਾ, ਉਹਨਾਂ ਨੇ ਉੱਥੇ ਜਾਣਾ ਸੀ। ਅਤੇ ਫਿਰ ਆਪਾਂ ਕੀਤੇ ਘਰ ਦੇ ਕੰਮ ਕਾਰ ਜੋ ਵੀ ਕਰਨ ਵਾਲੇ ਹੈਗੇ ਸੀਗੇ ਉਹ ਕੀਤੇ। ਉਹਨਾਂ ਦੇ ਕਰਨ ਤੋਂ ਬਾਅਦ ਫਿਰ ਮੈਂ ਲੱਗੀ ਸੀਗੀ, ਫਿਰ ਮੈਂ ਸਿਰ ਧੋ ਕੇ ਆਈ। ਸਿਰ ਧੋ ਕੇ ਆ ਕੇ ਫਿਰ ਲੱਗੀ ਸੀ ਚਾਹ ਬਣਾਉਣ। ਮੈਂ ਕਿਹਾ ਵੀ ਚੱਲ ਚਾਹ ਪੀਂਦੇ ਹਾਂ ਅਤੇ ਨਾਲੇ ਥੋੜ੍ਹਾ ਜਿਹਾ ਵੀ ਵਾਲ ਸੁੱਕ ਜਾਣਗੇ। ਪਰ ਇਹ ਆ ਜੀ ਵੀ ਕਹਿ ਵੀ ਗਰਮੀ ਇੰਨੀ, ਵਾਲ ਧੋਣੇ ਸੌਖੇ ਨੇ ਪਰ ਸੁਕਾਉਣੇ ਬਹੁਤ ਔਖੇ ਨੇ ਹੈ ਨਾ। ਵੀ ਗਰਮੀ ਕਰਕੇ ਇੰਨੀ ਗਰਮੀ ਕਰਕੇ ਜੀ ਹੈ ਨਾ, ਜੇ ਵਾਲ ਖੋਲ੍ਹ ਵੀ ਲੈਂਦੇ ਹਾਂ ਨਾ ਤਾਂ ਆਪਦਾ ਜੀਅ ਕਾਹਲਾ ਪੈਂਦਾ। ਪਰ ਇਹ ਸੀਗਾ ਵੀ ਚੱਲ ਮੈਂ ਕਿਹਾ ਵੀ ਹੁਣ ਹਜੇ ਥੋੜ੍ਹਾ ਦੇਰ ਜੂੜਾ ਜਿਹਾ ਬੰਨ੍ਹਦੀ ਹਾਂ, ਵੀ ਫਿਰ ਨਾਲੇ ਚਾਹ ਪੀ ਲੂੰਗੀ, ਨਾਲੇ ਪੱਖੇ ਥੱਲੇ ਫਿਰ ਵਾਲ ਸੁਕਾਉਂਗੀ, ਵੀ ਉੱਥੇ ਸੁੱਕ ਜਾਣਗੇ। ਕਿਉਂਕਿ ਰਸੋਈ ਦੇ ਵਿੱਚ ਖੜ੍ਹੇ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਵੀ ਸੇਕ ਗੈਸ ਦਾ, ਇੱਕ ਗਰਮੀ ਹੋ ਜਾਂਦੀ ਹੈ, ਇੱਕ ਪੱਖਾ ਲਗਾਉਣ ਜੋਗੇ ਨਹੀਂ ਰਹਿੰਦੇ ਹੈਗੇ।
ਮੰਮੀ ਗਏ ਹੋਏ ਸੀਗੇ, ਸਾਡੇ ਮਾਸੀ ਉਹ ਲੱਗਦੇ ਨੇ ਜੀ ਉਹ, ਉਹਨਾਂ ਦੇ ਸੱਸ ਪੂਰੇ ਹੋ ਗਏ ਸੀਗੇ, ਉਹਨਾਂ ਦੇ ਭੋਗ 'ਤੇ। ਬਸ ਜੀ ਫਿਰ ਆਪਾਂ ਇਹ ਹੈਗੀ ਆ ਦੁਪਹਿਰ ਤੋਂ ਬਾਅਦ ਦੀ ਚਾਰ ਪੰਜ ਕੁ ਵਜੇ ਦੀ, ਸ਼ਾਇਦ ਪੰਜ ਕੁ ਵਜੇ ਦੀ ਹੈ ਜੀ। ਹਾਂਜੀ, ਪੰਜ ਕੁ ਵਜੇ ਦਾ ਟਾਈਮ ਸੀ। ਮੰਮੀ ਬਸ ਮੈਂ ਮੰਜਾ ਡਾਹ ਰਹੀ ਸੀਗੀ। ਮੈਂ ਕਿਹਾ ਵੀ ਸਾਰੀ ਦਿਹਾੜੀ ਨਾ ਜੀ ਇਹ ਹੁੰਦਾ ਨਾ ਵੀ ਅੰਦਰ 'ਚ ਵੀ ਬੈਠ ਕੇ ਹੈ ਨਾ ਬੋਰ ਹੋ ਜਾਂਦੇ ਹਾਂ। ਪਤਾ ਨਹੀਂ ਤੁਸੀਂ ਹੁੰਦੇ ਹੋ ਜਾਂ ਨਹੀਂ ਹੁੰਦੇ, ਪਰ ਮੈਂ ਤਾਂ ਜ਼ਰੂਰ ਹੋ ਜਾਂਦੀ ਹਾਂ ਨਾ। ਸ਼ਾਮ ਦੇ ਟਾਈਮ ਮੈਨੂੰ ਤਾਂ ਇਹ ਹੋ ਜਾਂਦਾ ਹੈ ਨਾ ਵੀ ਹਵਾ ਚੱਲੇ ਅਤੇ ਥੋੜ੍ਹਾ ਵਿਹੜੇ ਦੇ ਵਿੱਚ ਬੈਠੀਏ ਹੈ ਨਾ, ਥੋੜ੍ਹੀ ਬਾਹਰਲੀ ਦੁਨੀਆਂਦਾਰੀ, ਬਾਹਰਲੀ ਹਵਾ ਲੈ ਲਈਏ। ਤਾਂ ਕਰਕੇ ਬਸ ਮੈਂ ਮੰਜਾ ਡਾਹ ਰਹੀ ਸੀ। ਹਜੇ ਮੰਜਾ ਡਾਹੁੰਦੇ ਡਾਹੁੰਦੇ ਹੀ ਜਦ ਨੂੰ ਮੰਮੀ ਆ ਗਏ ਸੀ। ਬਸ ਮੰਮੀ ਕਹਿੰਦੇ ਮੈਂ ਚਾਹ ਤਾਂ ਪੀਣੀ ਨਹੀਂ ਹੈਗੀ, ਵੀ ਪਾਣੀ ਪੀਣਾ ਸੀ। ਬਸ ਪਾਣੀ ਦੇ ਤਾ ਸੀ ਉਹਨਾਂ ਨੂੰ। ਜਦੇ ਪਾਣੀ ਦੇ ਕੇ ਮੰਮੀ ਆਉਂਦੇ ਹੋਏ ਲੈ ਆਏ ਸੀ ਕੱਪ, ਕਿਉਂਕਿ ਮੰਮੀ ਜਿੱਥੇ ਭੋਗ 'ਤੇ ਗਏ ਸੀ ਨਾ, ਉਹ ਗਏ ਸੀਗੇ ਖਾਸ ਅਨੰਦਪੁਰ ਸਾਹਿਬ, ਉੱਥੇ ਜਾ ਕੇ ਆਏ ਸੀਗੇ। ਫਿਰ ਉੱਥੋਂ ਇਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਵੀ ਚਲੇ ਗਏ ਸੀਗੇ ਅਤੇ ਉੱਥੋਂ ਆਉਂਦੇ ਹੋਏ ਫਿਰ ਕਹਿੰਦੇ ਵੀ ਚੱਲ ਕੱਪ ਲੈ ਆਉਂਦੇ ਹਾਂ ਸਟੀਲ ਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਨੂੰ ਇਹ ਹੋ ਜਾਂਦਾ ਨਾ ਵੀ ਜਿੰਨੀ ਮਰਜ਼ੀ ਚੀਜ਼ਾਂ ਹੋਣ, ਪਰ ਇਹ ਸੀਗਾ ਵੀ ਸਟੀਲ ਦੇ ਕੱਪ ਹੈ ਨਹੀਂ ਸੀ ਚਾਹ ਪੀਣ ਵਾਲੇ ਆਪਣੇ ਲਿਆਂਦੇ ਹੋਏ ਪਹਿਲਾਂ ਦੇ, ਕਿਉਂਕਿ ਆਪਾਂ ਨੂੰ ਇਹ ਆਦਤ ਹੁੰਦੀ ਹੈ ਜ਼ਿਆਦਾਤਰ ਵੀ ਦੂਜੇ ਹੀ ਕੱਪ ਦੇ ਵਿੱਚ ਚਾਹ ਪੀਣ ਦੀ ਹੈ ਨਾ, ਕਿਉਂਕਿ ਉਹਦੇ ਜਦੋਂ ਸਾਰੇ ਸਾਈਜ਼ ਤਰ੍ਹਾਂ ਦੇ ਵੱਡੇ ਵੀ ਨੇ, ਛੋਟੇ ਵੀ ਨੇ, ਜਿਹਦੇ ਵਿੱਚ ਜਿੱਦਾਂ ਜਿਹਨੂੰ ਲੋਟ ਲੱਗਦੀ ਪੀ ਲੈਂਦੇ ਆ, ਜੇ ਅਗਰ ਗਲਾਸ 'ਚ ਤਾਂ ਗਲਾਸ 'ਚ ਵੀ ਪੀ ਲੈਂਦੇ ਹੈ ਨਾ। ਪਿੰਡਾਂ ਦੇ ਵਿੱਚ ਤਾਂ ਇਹੀ ਕੁਛ ਹੁੰਦਾ ਜੀ। ਅਤੇ ਫਿਰ ਮੰਮੀ ਆਉਂਦੇ ਹੋਏ ਸਟੀਲ ਦੇ ਗਲਾਸ ਲਏ ਸੀ, ਮੈਂ ਉਹ ਦੇਖਦੀ ਸੀ। ਨਾਲੇ ਮੈਂ ਕਿਉਂਕਿ ਨਵੇਂ ਨਵੇਂ ਗਲਾਸਾਂ ਦੀ ਨਾ ਕਿੰਨੀ ਸ਼ਾਈਨਿੰਗ ਜਿਹੀ ਹੁੰਦੀ ਆ, ਮੈਂ ਵਿੱਚ ਮੂੰਹ ਦੇਖਦੀ ਸੀ ਆਪਦਾ। ਅਤੇ ਫਿਰ ਮੈਂ ਨਾਲ ਹੀ ਕੱਟਣਾ ਸੀਗਾ, ਸ ਉਹ ਕਰਨਾ ਸੀ ਮਸਾਲਾ ਤਿਆਰ। ਰਾਜਮਾਂਹ ਮੇਰੇ ਸਵੇਰ ਦੇ ਭਿਉਂ ਕੇ ਰੱਖੇ ਹੋਏ ਸੀ। ਸਵੇਰੇ ਨਹੀਂ, ਮੈਂ ਬਸ ਥੋੜ੍ਹਾ ਲੇਟ ਹੀ ਭਿਉਂਤੇ ਸੀਗੇ, ਬਾਰਾਂ ਇੱਕ ਵਜੇ ਮੈਂ ਭਿਉਂ ਕੇ ਰੱਖਤੇ ਸੀ। ਮੈਂ ਕਿਹਾ ਵੀ ਚਲ ਸ਼ਾਮ ਨੂੰ ਬਣਾਉਂਦੇ ਹਾਂ। ਫਿਰ ਮੈਂ ਅਤੇ ਉਹ ਪਿਆਜ਼ ਮਤਲਬ ਤੜਕਾ ਤਿਆਰ ਕਰਨ ਤੋਂ ਬਾਅਦ ਹੀ ਮੈਂ ਕਿਹਾ ਵੀ ਇੱਕ ਪਾਸੇ ਸ ਰੱਖਤੇ ਸੀਗੇ ਮੈਂ ਰਾਜਮਾਂਹ। ਮੈਨੂੰ ਇਹ ਸੀ, ਮੈਂ ਕਿਹਾ ਵੀ ਕਈ ਵਾਰੀ ਨਾ ਜਦੋਂ ਵਿਸਲ ਵੱਜਦੀ ਆ ਵੀ ਫਿਰ ਇਹ ਇਹਨਾਂ ਦਾ ਪਾਣੀ ਬਾਹਰ ਨਿਕਲਣ ਲੱਗ ਜਾਂਦਾ। ਜਿਵੇਂ ਆਲੂ ਪਕੌੜੇ ਹੋ ਗਏ, ਇਹ ਹੋ ਗਏ, ਇੱਕ ਦੋ ਕੁ ਦਾਲਾਂ ਜਿਹੀਆਂ ਹੈਗੀਆਂ ਜਿਨ੍ਹਾਂ ਦਾ ਹੋ ਜਾਂਦਾ ਨਾ। ਮੈਂ ਕਿਹਾ ਵੀ ਫੇਰ ਉੱਠ ਕੇ ਉਹ ਕਰਦੀ ਦੇਖਦੀ ਫਿਰੂੰਗੀ। ਮੈਂ ਕਿਹਾ ਵੀ ਇਹਦੇ ਨਾਲੋਂ ਮੈਂ ਇੱਕ ਸਾਈਡ 'ਤੇ ਰਾਜਮਾਂਹ ਬੋਇਲ ਹੋਣ ਰੱਖਤੇ ਸੀਗੇ, ਦੂਜੀ ਸਾਈਡ ਮੈਂ ਤੜਕਾ ਕਰ ਲਿਆ ਸੀ, ਕਿਉਂਕਿ ਮੈਂ ਕੱਟ ਨਹੀਂ ਸੀ ਕੀਤਾ, ਮਿਕਸੀ ਦੇ ਵਿੱਚ ਹੀ ਗ੍ਰਾਈਂਡ ਕਰ ਲਿਆ ਸੀਗਾ। ਮੈਂ ਕਿਹਾ ਵੀ ਚੱਲ ਅੱਜ ਹੈ ਨਾ ਵੀ ਸਾਰੇ ਟੱਬਰ ਦੀ ਆਇਰਨ ਪੂਰੀ ਕਰ ਦੇਣੀ ਆ, ਵੀ ਜਿਹਦੇ ਵਿੱਚ ਜੋ ਘੱਟ ਹੈਗੀ ਆ ਨਾ, ਵੀ ਕਿਸੇ 'ਚ ਘੱਟ ਨਹੀਂ ਛੱਡਣੀ ਹੈਗੀ। ਅੱਜ ਸਾਰੀ ਫੈਮਿਲੀ ਦੀ ਆਇਰਨ ਕੰਪਲੀਟ ਕਰਨੀ ਹੈ ਇਹਦੇ ਨਾਲ। ਕਿਉਂਕਿ ਸਵੇ ਜਿਵੇਂ ਨਾ ਆਖਦੇ ਹਾਂ ਜੀ, ਇਹ ਨਾ ਆਪਾਂ ਮਤਲਬ ਜਿਵੇਂ ਲੋਹੇ ਦੀ ਕੜਾਹੀ ਆ ਨਾ, ਇਹਦੇ ਵਿੱਚ ਜਿਵੇਂ ਮਸਾਲਾ ਵਗੈਰਾ, ਕਰੇਲੇ, ਭਿੰਡੀਆਂ ਜਾਂ ਕੋਈ ਵੀ ਇੱਦਾਂ ਦੀ ਹੁੰਦੀ ਹੈ ਨਾ, ਉਹ ਆਪਾਂ ਇਹਦੇ ਵਿੱਚ ਹੀ ਬਣਾਉਂਦੇ ਹਾਂ। ਜਿਵੇਂ ਹੁਣ ਆਪਾਂ ਜੇ ਦੂਜੀ ਅਲਮੀਨੀਅਮ ਦੀ ਵਰਤਦੇ ਹਾਂ, ਜਿਵੇਂ ਆਪਾਂ ਜਦੋਂ ਤੇਲ ਕੱਢਦਾ ਹੈ ਨਾ, ਉਹ ਥੋੜ੍ਹੀ ਕਾਲਸ ਫੜ ਜਾਂਦੀ ਆ ਕੰਢਿਆਂ ਜਿਹਾਂ ਤੋਂ ਹੈ ਨਾ। ਫਿਰ ਹੌਲੀ ਹੌਲੀ ਜਿੰਨੀ ਵਾਰੀ ਆਪਾਂ ਮਰਜ਼ੀ ਸਾਫ਼ ਕਰੀ ਜਾਈਏ, ਪਰ ਉਹ ਜਦੋਂ ਦੇਰ ਹੋ ਜਾਂਦੀ ਹੈ ਨਾ ਜ਼ਿਆਦਾ, ਕਈ ਵਾਰੀ ਫਿਰ ਉਹ ਜੰਮਣ ਜਿਹੇ ਲੱਗ ਜਾਂਦਾ।
ਤਾਂ ਕਰਕੇ ਆਪਣੇ ਇਹੀ ਕੜਾਹੀ ਲਈ ਹੋਈ ਆ, ਜਾਂ ਫਿਰ ਹੈ ਹੈਗੀ ਤਾਂ ਹੈਗੀ ਉਹਦੇ ਵਿੱਚ ਜੇ ਆਪਾਂ ਸਬਜ਼ੀ ਵਗੈਰਾ ਦੂਜੇ ਲੋਟ ਸੁੱਕੀ ਬਣਾਉਂਦੇ ਹਾਂ ਨਾ, ਉਹੀ ਬਣਾਉਂਦੇ ਹੁੰਦੇ। ਇਹਦੇ ਵਿੱਚ ਮੈਂ ਜਿਵੇਂ ਤੜਕਾ ਭੁੰਨਣਾ ਏ ਕੋਈ ਹੈ ਨਾ, ਜਾਂ ਫਿਰ ਭਿੰਡੀਆਂ ਜਿਵੇਂ ਬਣਾਉਣੀਆਂ ਨੇ, ਕਰੇਲੇ ਭੁੰਨ ਉਹ ਕਰਨੇ ਨੇ, ਫਿਰ ਨਾਲੇ ਚਲੋ ਇਹ ਹੋ ਜਾਂਦਾ ਵੀ ਲੋਹੇ ਦੀ ਕਰਕੇ ਚਲੋ ਉਹਦਾ ਵੀ ਫਾਇਦਾ ਏ ਹੈ ਨਾ, ਵੀ ਦੋਨੋਂ ਫਾਇਦੇ ਹੋ ਜਾਂਦੇ ਨੇ। ਨਾਲੇ ਜਿਵੇਂ ਤੇਲ ਦਾ ਕਾਲਸ ਜਿਹੀ ਚੜ੍ਹਦੀ ਆ, ਉਹ ਨਹੀਂ ਹੁੰਦੀ ਹੈਗੀ। ਮੈਂ ਦੂਜੀ ਸਾਈਡ ਰੱਖ ਲਿਆ ਸੀਗਾ ਤੇਲ ਨੂੰ, ਆਹ ਤੇਲ ਕਾੜ ਕੇ ਵਿੱਚ ਪਿਆਜ਼ ਪਾ ਤੀ ਸੀ, ਤੜਕਾ ਭੁੰਨਣਾ। ਮੈਂ ਕਿਹਾ ਵੀ ਚਲੋ ਪਿਆਜ਼ ਤੜਕਾ ਭੁੰਨਦੀ ਹਾਂ, ਇੱਕ ਪਾਸੇ ਵਿਸਲ ਵੱਜ ਜੂਗੀ, ਨਾਲੇ ਜਿਹੜੇ ਵੀ ਆਟਾ ਗੁੰਨ ਕੇ ਰੱਖ ਲੂੰਗੀ। ਬਸ ਜੀ ਮੈਂ ਤੜਕਾ ਭੁੰਨ ਕੇ ਉਹਦੇ ਵਿੱਚ ਪਾ ਤਾ ਸੀਗਾ, ਪਾ ਕੇ ਮੈਂ ਇੱਕ ਦੋ ਕੁ ਵਿਸਲ ਹੀ ਮਰਾਈ ਸੀਗੀ, ਕਿਉਂਕਿ ਪਹਿਲਾਂ ਉਹਦੇ ਤੜਕਾ ਭੁੰਨਦੇ ਭੁੰਨਦੇ ਟਾਈਮ ਲੱਗ ਗਿਆ ਸੀ ਨਾ, ਫਿਰ ਉਹਦੀਆਂ ਵਿਸਲ ਵੱਜ ਗਈਆਂ ਸੀਗੀਆਂ। ਹੁਣ ਤੱਕ ਆਪਾਂ ਜਿਹੜੇ ਕਿਚਨ ਦੇ ਕੰਮ ਕਰਨ ਵਾਲੇ ਸੀ ਉਹ ਕਰੇ ਆਏ ਸੀਗੇ। ਹੁਣ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਬਾਹਰੇ ਰੋਟੀ ਬਣਾਵਾਂਗੇ, ਕਿਉਂਕਿ ਜਿਹੜਾ ਇਹ ਆਪਣੇ ਇਹ ਤੋਂ ਅੰਦਰ ਆ ਨਾ ਚੁੱਲ੍ਹਾ ਓਟੇ ਦੇ, ਹੁਣ ਉਹ ਵੀ ਮਿਸ ਕੀਤਾ ਹੋਇਆ ਕਾਫੀ ਦਿਨਾਂ ਦਾ। ਇਹ ਹੋ ਜਾਂਦਾ ਵੀ ਇਹ ਚੁੱਲ੍ਹੇ 'ਤੇ ਥੋੜ੍ਹੀ ਜਿਹੀ ਆਰਾਮ ਜਿਹਾ ਰਹਿੰਦਾ ਏ ਜੀ, ਹੈ ਨਾ। ਐਂ ਹੁੰਦਾ ਨਾ ਵੀ ਬਾਹਰ ਖੁੱਲ੍ਹਾ ਕਰਕੇ ਥੋੜ੍ਹੀ ਜਿਹੀ ਹਵਾ ਲੱਗਦੀ ਰਹਿੰਦੀ ਆ। ਬਸ ਜੀ ਆਪਣੇ ਜਿਹੜੇ ਕੰਮ ਕਾਰ ਕਰਨ ਵਾਲੇ ਸੀ ਉਹ ਕਰਕੇ ਹੁਣ ਮੈਂ ਲੱਗੀ ਸੀ ਅੱਗ ਬਾਲਣ ਚੁੱਲ੍ਹੇ 'ਚ। ਮੈਂ ਕਿਹਾ ਵੀ ਰੋਟੀ ਬਾਹਰੇ ਬਣਾਵਾਂਗੇ, ਹੈ ਨਾ। ਕੁਛ ਜਿਵੇਂ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਹਾਂ, ਦੁੱਧ ਦੱਧ ਗਰਮ ਕਰਦੇ ਹਾਂ, ਹੋਰ ਉਹ ਕਰਦੇ ਹਾਂ, ਹੈ ਨਾ, ਫਿਰ ਕਿਚਨ ਦੇ ਵਿੱਚ ਉਦੋਂ ਵੀ ਹੁੰਮਸ ਜਿਹੀ ਹੋ ਜਾਂਦੀ ਆ। ਅਤੇ ਤਾਂ ਕਰਕੇ ਫਿਰ ਇਹ ਹੋ ਜਾਂਦਾ ਵੀ ਚਲੋ ਹੈ ਨਾ ਬਾਹਰ ਕੀ ਬਈ ਬਾਹਰ ਸੌਖੀ ਆ। ਨਾਲੇ ਅਸੀਂ ਫਿਰ ਬਾਹਰ ਮੈਂ ਅਤੇ ਮੰਮੀ ਦੋਨੋਂ ਹੀ ਬਣਾ ਲੈਂਦੇ ਹੁੰਦੇ ਹਾਂ। ਚਲੋ ਫੁਲਕੇ ਚਾਹੇ ਥੋੜ੍ਹੇ ਹੀ ਹੋਣ, ਇੱਕ ਜਣਾ ਪਾ ਦਿੰਦਾ ਹੁੰਦਾ, ਇੱਕ ਜਣਾ ਰਾੜ ਲੈਂਦਾ ਹੁੰਦਾ, ਦੋਨਾਂ ਨੂੰ ਚਲੋ ਸੌਖਾ ਲੱਗਦਾ ਹੈ, ਹੈ ਨਾ। ਨਾਲੇ ਬਾਹਰਲੀ ਹਵਾ ਦੇ ਵਿੱਚ ਬੈਠਿਆ ਜਾਂਦਾ ਹੈ। ਬਸ ਅਸੀਂ ਫਿਰ ਜਦੋਂ ਰੋਟੀ ਬਣਾ ਕੇ ਡੱਬੇ 'ਚ ਪੈਕ ਕਰਕੇ ਫਿਰ ਅਸੀਂ ਬਾਹਰ ਹੀ ਬੈਠ ਜਾਂਦੇ ਹੁੰਦੇ ਹਾਂ, ਨਹੀਂ ਫਿਰ ਅੰਦਰ ਅੰਦਰਾਂ ਦੇ ਵਿੱਚ ਹੀ ਹੋ ਜਾਂਦਾ। ਫਿਰ ਮੈਂ ਅੱਗ ਬਾਲ ਲਈ ਸੀ, ਫਿਰ ਲੱਗੀ ਸੀ ਮੈਂ ਬੱਚੀ ਨੂੰ ਦੁੱਧ ਪਾਉਣ, ਕਿਉਂਕਿ ਜੀ ਉਹ ਬੇਸ਼ੱਕ ਹੁਣ ਬੜੀ ਤਾਂ ਹੋ ਗਈ, ਪਰ ਉਹਨੂੰ ਥੋੜ੍ਹਾ ਜਿਹਾ ਹੌਂਕਾ ਜਿਹਾ ਰਹਿੰਦਾ ਹੈ ਨਾ ਵੀ ਮੈਨੂੰ ਦੁੱਧ ਪਾਉਣਾ, ਚਾਹੇ ਅਸੀਂ ਥੋੜ੍ਹਾ ਜਿਹਾ ਹੀ ਪਾਈਏ, ਪਰ ਉਹਨੂੰ ਇਹ ਹੁੰਦਾ ਵੀ ਪਾਉਣ ਜ਼ਰੂਰ। ਬਸ ਉਹਨੂੰ ਦੁੱਧ ਮੈਨੂੰ ਇਹ ਸੀ, ਮੈਂ ਕਿਹਾ ਚੱਲ ਮੈਂ ਉਹਨੂੰ ਵੀ ਦੁੱਧ ਪਾ ਦੇਵਾਂ। ਅਤੇ ਦੁੱਧ ਪਾ ਕੇ ਫਿਰ ਲਿਆਂਦੀ ਹੋਈ ਸੀਗੀ ਬੈੜੀ ਦੀ ਦਵਾਈ, ਉਹਨੂੰ ਥੋੜ੍ਹੀ ਇਨਫੈਕਸ਼ਨ ਜਿਹੀ ਹੋਈ ਹੋਈ ਸੀਗੀ, ਉਹਦੀ ਦਵਾਈ ਦੇਣੀ ਸੀ। ਮੈਂ ਕਿਹਾ ਵੀ ਜਿਹੜੇ ਹੁਣ ਕੰਮ ਕਾਰ ਕਰਨ ਵਾਲੇ ਨੇ ਵੀ ਇਹ ਪਹਿਲਾਂ ਕਰ ਲਵਾਂ, ਫਿਰ ਕਈ ਵਾਰੀ ਦਿਮਾਗ 'ਚੋਂ ਨਿਕਲ ਜਾਂਦੇ ਨੇ। ਫਤਿਹ ਅਤੇ ਉਹਦੇ ਪਾਪਾ ਗਏ ਹੋਏ ਸੀਗੇ ਫਤਿਹਗੜ੍ਹ ਸਾਹਿਬ ਨੂੰ, ਨਹੀਂ ਤਾਂ ਫਿਰ ਜਿਵੇਂ ਦਵਾਈ ਦਵੂਈ ਦੇਣੀ ਆ ਜਾਂ ਹੈ ਨਾ ਹੋਰ ਇੱਦਾਂ ਦੇ ਕੰਮ ਉਹ ਆਪ ਹੀ ਕਰ ਲੈਂਦੇ ਹੁੰਦੇ ਨੇ, ਵੀ ਆਪਾਂ ਨੂੰ ਨਹੀਂ ਲੋੜ ਪੈਂਦੀ। ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਥੋੜ੍ਹਾ ਚਾਨਣਾ ਹੈ ਵੀ ਫਿਰ ਪਤਾ ਨਹੀਂ ਲੱਗਦਾ ਜੀ ਗੋਲੀਆਂ ਦਾ, ਹੈ ਨਾ, ਵੀ ਲੈ ਲਈਆਂ ਜਾਂ ਕਿਤੇ ਵਿੱਚ ਹੀ ਖੁੱਲ੍ਹੀ ਦੇ ਗਿਰ ਗਈਆਂ। ਤਾਂ ਕਰਕੇ ਮੈਂ ਲੱਗੀ ਸੀ ਦਵਾਈ ਦੇਣ। ਮੈਂ ਕਿਹਾ ਦਵਾਈ ਦੇ ਕੇ ਫਿਰ ਲੱਗਦੇ ਹਾਂ ਜੀ ਆਪਾਂ ਫੁਲਕੇ ਬਣਾਉਣ। ਫਿਰ ਲੈਂਦੇ ਹਾਂ ਬਾਹਰਲੀ ਹਵਾ ਬੈਠ ਕੇ, ਕਿਉਂਕਿ ਦਿਨ ਹਜੇ ਕਾਫੀ ਖੜ੍ਹਾ ਏ।
ਹੈ ਨਾ, ਵੀ ਜਦ ਨੂੰ ਸੂਰਜ ਢਲਣਾ, ਜਦ ਤੱਕ ਫਿਰ ਖਾਵਾਂਗੇ ਰੋਟੀ, ਨਾਲ ਹੀ ਫਤਿਹ ਹੁਣੀ ਆ ਜਾਣਗੇ ਉਦੋਂ ਤੱਕ। ਓਕੇ ਜੀ, bye, take care, love you all members, bye.